ਸਾਡੇ ਬੱਚੇ ਆ ਜੋ ਆ ਕੇ ਜਿਹੜੇ ਮਤਲਬ ਵੀ ਇੱਥੇ ਜਦੋਂ ਮ- ਆ ਆ ਕੇ ਸਕੂਲੋਂ ਸਾਨੂੰ ਪੁੱਛਦੇ ਆ ਵੀ ਮੋਬਾਈਲ, ਅਸੀਂ ਆਨੇ ਤੁਸੀਂ ਪੰਛੀਆਂ ਕੋਲੇ ਚੱਲੋ।
ਹਾਂਜੀ।
ਉਹ ਆ ਕੇ ਫਿਰ ਇਹਨਾਂ ਦੇ ਸਾਰਿਆਂ ਪੰਛੀਆਂ ਦੇ ਵਿੱਚ ਲਾਲਚ ਲੱਗ ਜਾਂਦੇ ਆ, ਕਿਤੇ ਕੋਈ ਦਾਣਾ ਪਾਤਾ, ਕਿਤੇ ਪਾਣੀ ਪਾਤਾ, ਕਿਤੇ ਕੁਛ। ਮੋਬਾਈਲਾਂ ਨਹੀਂ ਸਾਥੋਂ ਮੰਗਦੇ। ਸਾਨੂੰ ਸਭ ਤੋਂ ਵੱਡੀ ਜਿਹੜੀ ਰਾਹਤ ਹੈ ਆਪਦੇ ਬੱਚਿਆਂ ਨੂੰ ਬਚਾਉਣ ਦੀ, ਉਹ ਇਹੀ ਮਿਲੀ ਹੈ।
ਹਾਂਜੀ।
ਇਹ ਸਾਡੇ ਫਿਰ ਇਸ ਚੀਜ਼ ਨਾਲ ਦੋ ਕੰਮਾਂ ਨਾਲੇ ਵਾਤਾਵਰਨ ਅ, ਸ਼ੁੱਧ ਹੁੰਦਾ, ਆਕਸੀਜਨ ਮਿਲਦਾ।
ਇਹੀ। ਹਾਂਜੀ।
ਕਰੋਨਾ ਤੋਂ ਬਾਅਦ ਹੀ ਆਕਸੀਜਨ ਦਾ ਆਪਾਂ ਨੂੰ ਅ, ਮਹਿਸੂਸ ਹੋਇਆ ਵੀ ਆਕਸੀਜਨ ਵੀ ਕੁਛ ਹੁੰਦਾ ਹੈ।
ਹਾਂਜੀ।
ਇਹ ਫਿਰ ਦੋਵੇਂ ਸਾਡੇ ਚੀਜ਼ਾਂ ਜਿਹੜੀਆਂ ਸਾਨੂੰ ਸਫਲ ਹੋ ਗਏ, ਬੱਚਿਆਂ ਨੂੰ ਬਚਾਉਣ ਦੇ ਵਿੱਚ ਵੀ ਸਫਲ ਹੋ ਗਏ, ਵਾਤਾਵਰਨ ਨੂੰ ਸਹੀ ਕਰਨ ਦੇ ਵਿੱਚ। ਬਾਕੀ ਆ ਹੁਣ ਸਾਰੇ ਮੌਸਮੀਆਂ, ਕਿੰਨੂ, ਅੰਜੀਰ ਵਗੈਰਾ, ਜਾਮਨਾਂ, ਖੰਜੂਰਾਂ ਲੱਗੀਆਂ ਹੋਈਆਂ, ਅਮਰੂਦ ਲੱਗੇ ਹੋਏ ਆ, ਸਾਰਾ ਕੁਝ ਸਮੇਂ ਸਮੇਂ ਦਾ ਫਲ ਆ, ਜੋ ਬੱਗੂ ਗੋਸ਼ੇ ਲੱਗੇ ਹੋਏ ਆ, ਉਹ ਅਨਾਰ ਲੱਗੇ ਹੋਏ ਆ।
ਹਾਂਜੀ। ਬਿਲਕੁਲ ਜੀ।
ਇਹ ਅਸੀਂ ਆਪਦੇ ਹਿਸਾਬ ਨਾਲ ਮਤਲਬ ਵੀ ਇਹ ਹੁਣ ਆਪਦੇ ਫਲ ਹੀ ਖਾਵਾਂਗੇ।
ਕੀਤਾ ਜੀ ਤੁਸੀਂ।
ਇਹ ਲੜਨ ਦੀ ਬਜਾਏ ਲੜਦਿਆਂ ਨੂੰ ਵੀ ਹਟਾਉਂਦੇ ਆ ਇਹ।
ਅੱਛਾ ਜੀ।
ਹਾਂ, ਇਹ ਜੇ ਕਈ ਵਾਰੀ ਇਹ ਸੀਲ ਕੁੱਕੜ ਇਹ ਸਿਰਫ ਲੜਾਈ ਵਾਸਤੇ ਹੁੰਦੇ ਆ।
ਹਾਂਜੀ।
ਇਹ ਜਦੋਂ ਲੜ ਪੈਣ ਫਿਰ ਪਹਿਲਾਂ ਤਾਂ ਕੋਸ਼ਿਸ਼ ਕਰਦੇ ਇਹਨਾਂ ਨੂੰ ਹਟਾਉਣ ਦੀ, ਜਦੋਂ ਫਿਰ ਇਹਨਾਂ ਤੋਂ ਬੇਕਾਬੂ ਹੋ ਜੇ ਫਿਰ ਇਹ ਸਾਡੇ ਕੋਲੇ ਜਾ ਕੇ ਰੌਲਾ ਪਾਉਂਦੇ ਆ ਵੀ ਉਹ ਅ, ਲੜਾਈ ਚੱਲ ਰਹੀ ਆ ਤੇ ਉਹਨਾਂ ਦਾ ਤੁਸੀਂ ਆ ਕੇ ਆਪ ਖੁਦ ਸਮਝੌਤਾ ਕਰੋ।
ਠੀਕ ਹੈ। ਹਾਂ, ਨਿਬੇੜਾ ਕਰੋ ਇਹਦਾ।
ਹਾਂ ਹਾਂ, ਇਸ ਚੀਜ਼ ਵਾਸਤੇ ਆ।
ਠੀਕ ਹੈ ਜੀ। ਕੀ ਹਾਲ ਨੇ ਸੁਣੋ, ਅੱਜ ਆਪਾਂ ਖੜੇ ਆ ਪਿੰਡ ਦੂਹੇ ਵਾਲਾ, ਨਾਲ ਆਪਣੇ ਹੈਗੇ ਅੰਕਲ ਜੀ ਜਗਸੀਰ ਸਿੰਘ ਜੀ, ਤੇ ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਆ। ਅੱਜ ਦਾ ਜਿਹੜਾ ਐਪੀਸੋਡ ਚੱਲਣਗੇ, ਦੋ ਤਿੰਨ ਦਿਨ ਲਗਾਤਾਰ ਆਪਣੀਆਂ ਵੀਡੀਓ ਚੱਲਣਗੀਆਂ, ਤੇ ਜਿਹਦੇ ਤੋਂ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੂਗਾ। ਜਿਸ ਜਗ੍ਹਾ ਤੇ ਇਸ ਵਕਤ ਖੜੇ ਆ, ਸਭ ਤੋਂ ਪਹਿਲਾਂ ਇੱਥੋਂ ਦੀ ਤੁਹਾਨੂੰ ਖਾਸੀਅਤ ਦੱਸਾਂਗੇ ਨਾਲ ਆਪਣੇ ਅੰਕਲ ਜੀ। ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਅੰਕਲ ਜੀ ਉਹਨਾਂ ਦਾ ਇੱਕ ਨਾ ਸਿਸਟਮ ਬਣਾਇਆ ਹੋਇਆ ਵਾ ਇੱਥੇ ਪੰਛੀਆਂ ਦਾ, ਜਿਹੜਾ ਕਿ ਵੀ ਪੰਛੀ ਕੋਈ ਵੀ ਕੈਦ ਨਹੀਂ ਕਰਨਾਗਾ, ਹਰ ਤਰ੍ਹਾਂ ਦਾ ਪੰਛੀ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ। ਬਾਕੀ ਜ਼ਿਆਦਾ ਜਾਣਕਾਰੀ ਅੰਕਲ ਜੀ ਦੇਣਗੇ। ਅੰਕਲ ਜੀ, ਇਹ ਕੀ ਪ੍ਰੋਸੈਸ ਕੀ ਬਣਾਇਆ ਹੋਇਆ ਇਹ ਆਪਣਾ?
ਪੰਛੀਆਂ ਦਾ ਸਾਨੂੰ ਬਚਪਨ ਤੋਂ ਸ਼ੌਕ ਸੀ, ਪਰ ਪੰਛੀ ਅਸੀਂ ਉਹ ਰੱਖੇ ਆ ਜਿਹੜੇ ਕਿ ਸਾਨੂੰ ਇਹ ਨਾ ਮਹਿਸੂਸ ਹੋਵੇ ਉਹਨਾਂ ਨੂੰ ਵੀ ਸਾਨੂੰ ਕੈਦ ਕਰੀ ਬੈਠੇ ਆ।
ਅੱਛਾ ਜੀ। ਹਾਂਜੀ।
ਖੁੱਲੇ ਪੰਛੀ ਆ ਇੱਥੇ, ਇਹਨਾਂ ਨੂੰ ਸਿਰਫ ਤੇ ਸਿਰਫ ਰਾਤ ਨੂੰ ਤਾੜੀ ਦਾ, ਉਹ ਵੀ ਕੋਈ ਬਿੱਲੇ ਕੁੱਤੇ ਦੇ ਡਰ ਤੋਂ ਵੀ ਇਹਨਾਂ ਨੂੰ ਕੋਈ ਅ, ਨੁਕਸਾਨ ਨਾ ਕਰ ਜਾਏਗੇ।
ਹਾਂਜੀ। ਠੀਕ ਹੈ ਜੀ।
ਦੂਜੀ ਗੱਲ ਇਹ ਆ ਪੰਛੀਆਂ ਦਾ ਕਿ ਜਿਹੜੇ ਹੁਣ ਜਿਵੇਂ ਸਾਡੇ ਬੱਚੇ ਆ, ਜਿਵੇਂ ਅੱਜ ਕੱਲ੍ਹ ਦੀ ਪੀੜ੍ਹੀ ਆ, ਉਹ ਉਹਦਾ ਜਮਾਂ ਭੱਠਾ ਬਹਾਤਾ ਮੋਬਾਈਲ ਨੇ।
ਹਾਂਜੀ। ਹੂੰ।
ਇਹ ਤੁਸੀਂ ਕਦੇ ਵੇਖ ਲਓ ਜੇ ਸਾਡੇ ਜਦੋਂ ਹੋਰ ਵੀ ਫਾਰਮ ਤੇ ਆਉਂਦੇ ਆ ਸਾਡੇ ਬੱਚੇ ਆ ਜੋ ਆ ਕੇ ਜਿਹੜੇ ਮਤਲਬ ਵੀ ਇੱਥੇ ਜਦੋਂ ਮ- ਆ ਆ ਕੇ ਸਕੂਲੋਂ ਸਾਨੂੰ ਪੁੱਛਦੇ ਆ ਵੀ ਮੋਬਾਈਲ, ਅਸੀਂ ਆਨੇ ਤੁਸੀਂ ਪੰਛੀਆਂ ਕੋਲੇ ਚੱਲੋ।
ਹਾਂਜੀ।
ਉਹ ਆ ਕੇ ਫਿਰ ਇਹਨਾਂ ਦੇ ਸਾਰਿਆਂ ਪੰਛੀਆਂ ਦੇ ਵਿੱਚ ਲਾਲਚ ਲੱਗ ਜਾਂਦੇ ਆ, ਕਿਤੇ ਕੋਈ ਦਾਣਾ ਪਾਤਾ, ਕਿਤੇ ਪਾਣੀ ਪਾਤਾ, ਕਿਤੇ ਕੁਛ। ਮੋਬਾਈਲਾਂ ਨਹੀਂ ਸਾਥੋਂ ਮੰਗਦੇ। ਸਾਨੂੰ ਸਭ ਤੋਂ ਵੱਡੀ ਜਿਹੜੀ ਰਾਹਤ ਹੈ ਆਪਦੇ ਬੱਚਿਆਂ ਨੂੰ ਬਚਾਉਣ ਦੀ, ਉਹ ਇਹੀ ਮਿਲੀ ਆ ਜੀ ਸਾਨੂੰ।
ਹਾਂਜੀ, ਇਹੀ ਹੈ ਜੀ। ਠੀਕ ਆ।
ਹਾਂਜੀ ਹਾਂ
ਇਹ 'ਚ ਜਿਵੇਂ ਹੁਣ ਇਕੱਲੇ ਕਬੂਤਰ ਆ ਇੱਥੇ, ਜਿਹੜੇ ਦੂਜੇ ਪੰਛੀ ਆ ਜਾਂਦੇ ਆ, ਜਿਹੜੇ ਕੁਦਰਤੀ ਪੰਛੀ ਆਮ?
ਹਾਂ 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 ਇੱਥੇ ਜਿਹੜੀਆਂ ਬਹੁਤ ਨਿੱਕੀਆਂ ਨਿੱਕੀਆਂ ਚਿੜੀਆਂ, ਜਿਹੜੀਆਂ ਕਿ ਅੱਜ ਘਰਾਂ ਦੇ ਵਿੱਚ ਕੋਠੀਆਂ ਬਣਨੇ ਕਰਕੇ ਆਲ੍ਹਣੇ ਹੈ ਨਹੀਂ, ਆਪਣੇ ਪਾਏ ਆ ਕੁਛ ਆਲ੍ਹਣੇ ਬਾਹਰ ਤੋਤੇ ਵਗੈਰਿਆਂ ਦੇ, ਤੇ ਉਹਦਾ ਕਰਕੇ ਬੜੇ ਇੱਥੇ ਇਹੋ ਜਿਹੇ ਪੰਛੀ ਆਉਂਦੇ ਆ ਜਿਹੜੇ ਕਿ ਅਸੀਂ ਕਦੇ ਵੇਖੇ ਨਹੀਂ, ਹੁਣ ਇਸ ਵੇਲੇ ਮੌਕੇ ਤੇ ਨਹੀਂ ਆ ਉਹ।
ਹਾਂਜੀ ਹਾਂਜੀ ਹਾਂਜੀ,
ਉਹ ਆ ਕੇ ਇੱਥੇ ਆਪਦਾ ਰਹਿਣ ਬਸੇਰਾ ਵੀ ਆ ਵੱਖ-ਵੱਖ ਕਿਸਮਾਂ ਦੇ ਅਸੀਂ ਰੁੱਖ ਲਾਏ ਆ, ਇਹਨਾਂ ਤੇ ਆ ਕੇ ਉਹ ਰਹਿੰਦੇ ਆ, ਬੜੇ ਆਨੰਦ ਮਾਣਦੇ ਆ, ਬੜਾ ਰੌਲਾ ਪਾਉਂਦੇ ਆ ਜਿਵੇਂ ਪਹਿਲਾਂ ਹੁੰਦੇ ਸੀ, ਉਸੇ ਤਰੀਕੇ ਨਾਲ ਇਹ ਉਹ ਆਪਦਾ ਰਾਤ ਬਰਾਤੇ ਆਪਦੇ ਘਰਾਂ ਨੂੰ ਪਰਤ ਜਾਂਦੇ ਆ।
ਠੀਕ ਹੈ, ਠੀਕ ਹੈ ਜੀ। ਇਹ ਬੂਟੇ ਜਿਹੜੇ ਫਿਰ ਲਾਏ ਆ, ਇਹ ਇੱਕ ਤਾਂ ਹੋ ਗਏ ਫਰੂਟ ਵਾਲੇ ਹੀ ਹੋ ਗਏ ਤਕਰੀਬਨ ਸਾਰੇ ਬੂਟੇ, ਹਨਾ ਜੀ?
ਹਾਂਜੀ ਹਾਂਜੀ ਹਾਂਜੀ
ਤੇ ਨਾਲ ਇਹ ਫਿਰ ਪੰਛੀਆਂ ਨੂੰ ਵੀ ਆਉਣ ਦਾ ਯਾਨੀ ਕਿ ਸੱਦਾ ਦੇਣਗੇ ਜਦੋਂ ਵੱਡੇ ਹੁੰਦੇ ਜਾਣਗੇ, ਹਨਾ?
ਹਾਂਜੀ ਹਾਂਜੀ ਵੈਸੇ ਇਹ ਜਿਵੇਂ ਇੰਨੇ ਥਾਂ ਦੇ ਵਿੱਚ ਪੌਦੇ ਆ, ਇੱਥੇ ਬਹੁਤ ਜ਼ਿਆਦਾ ਪਹਿਲਾਂ ਇੱਥੇ ਪੌਦੇ ਲਾਉਣ ਤੋਂ ਪਹਿਲਾਂ ਹੁੰਦਾ ਸੀਗਾ ਘਾਹ ਵਗੈਰਾ।
ਹੂੰ ਹਾਂਜੀ।
ਉਸ ਤੋਂ ਬਾਅਦ ਅਸੀਂ ਪੌਦੇ ਲਾ ਤੇ ਘਾਹ ਦਾ ਫਿਰ ਵੀ ਸਾਥੋਂ ਛੁਟਕਾਰਾ ਨਾ ਹੋਇਆ।
ਹਾਂਜੀ
ਫਿਰ ਅਸੀਂ ਇੱਥੇ ਆਹ ਅਸੀਲ ਕੁੱਕੜ ਵਗੈਰਾ, ਆਹ ਬਤਖਾਂ ਵਗੈਰਾ, ਹਾਂ, ਇਹ ਇਹ ਵਿੱਚ ਲਿਆ ਕੇ ਛੱਡਤੇ।
ਹਾਂਜੀ, ਆਜੋ ਨਾਲੇ ਤੁਰਦੇ ਆ ਗਾਂਹ ਨੂੰ ਅੱਗੇ, ਹਨਾ?
ਹੁਣ ਇਹ ਸਾਡੀ ਮੁਫਤੀ ਦੀ ਲੇਬਰ ਹੈ ਇੱਕ, ਇਹ ਬਿਲਕੁਲ ਕਿਤੇ ਵੀ ਆਹ ਵੇਖਾ ਜਾਲੀ ਦੇ ਵਿੱਚ ਰਹਿ ਗਿਆ ਇਹਨਾਂ ਤੋਂ ਕੁਛ ਹਰਾ ਘਾਹ ਨਹੀਂ, ਹੋਰ ਇਹ ਕਿਤੇ ਘਾਹ ਨਹੀਂ ਛੱਡਦੇ।
ਅੱਛਾ ਜੀ। ਹਾਂਜੀ,
ਆਹ ਵੇਖ ਸਾਰਾ ਰੜਾ ਕੀਤਾ ਪਿਆ।
ਪੱਕਾ ਕਰਤਾ ਪੂਰਾ ਥਾਂ, ਹਨਾ?
ਹਾਂ ਹਾਂਜੀ ਹਾਂਜੀ ਪੱਕਾ ਕਰਤਾ। ਹੁਣ ਆ ਵੀ ਆਹ ਸਾਡਾ ਪਾਣੀ ਜੋ ਬਤਖਾਂ ਤੇ ਬਣਾਇਆ ਹੋਇਆ, ਇਹ ਹੁਣ ਪੂਰੀ ਗਰਮੀ ਮੋਟਰ ਲਾ ਕੇ ਤੇ ਇਹਨਾਂ ਨੂੰ ਅਸੀਂ ਪਾ ਦਿਆ ਕਰਾਂਗੇ। ਇਹ ਸਾਡੇ ਫਿਰ ਇਸ ਚੀਜ਼ ਨਾਲ ਦੋ ਕੰਮਾਂ ਨਾਲੇ ਵਾਤਾਵਰਨ ਸ਼ੁੱਧ ਹੁੰਦਾ, ਆਕਸੀਜਨ ਮਿਲਦਾ।
ਹਾਂਜੀ
ਕਰੋਨਾ ਤੋਂ ਬਾਅਦ ਹੀ ਆਕਸੀਜਨ ਦਾ ਆਪਾਂ ਨੂੰ ਮਹਿਸੂਸ ਹੋਇਆ ਵੀ ਆਕਸੀਜਨ ਵੀ ਕੁਛ ਹੁੰਦਾ।
ਹਾਂਜੀ
ਇਹ ਫਿਰ ਦੋਵੇਂ ਸਾਡੇ ਚੀਜ਼ਾਂ ਜਿਹੜੀਆਂ ਸਾਨੂੰ ਸਫਲ ਹੋ ਗਏ, ਬੱਚਿਆਂ ਨੂੰ ਬਚਾਉਣ ਦੇ ਵਿੱਚ ਵੀ ਸਫਲ ਹੋ ਗਏ, ਵਾਤਾਵਰਨ ਨੂੰ ਸਹੀ ਕਰਨ ਦੇ ਵਿੱਚ। ਬਾਕੀ ਆ ਹੁਣ ਸਾਰੇ ਮੌਸਮੀਆਂ, ਕਿੰਨੂ, ਅੰਜੀਰ ਵਗੈਰਾ, ਜਾਮਨਾਂ, ਖੰਜੂਰਾਂ ਲੱਗੀਆਂ ਹੋਈਆਂ, ਅਮਰੂਦ ਲੱਗੇ ਹੋਏ ਆ, ਸਾਰਾ ਕੁਝ ਸਮੇਂ ਸਮੇਂ ਦਾ ਫਲ ਆ, ਜੋ ਬੱਗੂ ਗੋਸ਼ੇ ਲੱਗੇ ਹੋਏ ਆ, ਉਹ ਅਨਾਰ ਲੱਗੇ ਹੋਏ ਆ।
ਹਾਂਜੀ, ਬਿਲਕੁਲ ਜੀ,
ਇਹ ਅਸੀਂ ਆਪਦੇ ਹਿਸਾਬ ਨਾਲ ਮਤਲਬ ਵੀ ਇਹ ਹੁਣ ਆਪਦੇ ਫਲ ਹੀ ਖਾਵਾਂਗੇ, ਇਸ ਕਰਕੇ ਇਹ ਸਾਨੂੰ ਬੜੀ ਰਾਹਤ ਵਾਲੀ ਗੱਲ ਹੈ ਜੀ ਇਹ।
ਬਿਲਕੁਲ ਜੀ। ਇੱਕ ਜਿਵੇਂ ਅਸੀਲ ਮੁਰਗਿਆਂ ਦੇ ਵਿੱਚ ਉਹ ਕਚੋਰ ਫਿਰਦੇ ਆ, ਚਕੋਰ ਕਹਿੰਦੇ ਆ ਨਾ, ਚਕੋਰ, ਮੈਂ ਵੀ ਰੱਖਿਆ, ਪਰ ਉਹ ਮੇਰੇ ਤਾਂ ਥੋੜੇ ਜਿਹੇ ਲੜਦੇ ਰਹਿੰਦੇ ਆ, ਇਹ ਇਹ ਲੜਦੇ ਨਹੀਂਗੇ?
ਹਾਂ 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 ਹਾਂਜੀ। ਨਹੀਂ, ਇਹ ਬੜਾ ਅੱਛਾ ਸਵਾਲ ਕੀਤਾ ਜੀ ਤੁਸੀਂ। ਇਹ ਲੜਨ ਦੀ ਬਜਾਏ ਲੜਦਿਆਂ ਨੂੰ ਵੀ ਹਟਾਉਂਦੇ ਆ ਇਹ।
ਅੱਛਾ ਜੀ।
ਹਾਂ, ਇਹ ਜੇ ਕਈ ਵਾਰੀ ਇਹ ਸੀਲ ਕੁੱਕੜ ਇਹ ਸਿਰਫ ਲੜਾਈ ਵਾਸਤੇ ਹੁੰਦੇ ਆ।
ਹਾਂਜੀ,
ਇਹ ਜਦੋਂ ਲੜ ਪੈਣ ਫਿਰ ਪਹਿਲਾਂ ਤਾਂ ਕੋਸ਼ਿਸ਼ ਕਰਦੇ ਇਹਨਾਂ ਨੂੰ ਹਟਾਉਣ ਦੀ, ਜਦੋਂ ਫਿਰ ਇਹਨਾਂ ਤੋਂ ਬੇਕਾਬੂ ਹੋ ਜੇ ਫਿਰ ਇਹ ਸਾਡੇ ਕੋਲੇ ਜਾ ਕੇ ਰੌਲਾ ਪਾਉਂਦੇ ਆ ਵੀ ਉਹ ਲੜਾਈ ਚੱਲ ਰਹੀ ਆ ਤੇ ਉਹਨਾਂ ਦਾ ਤੁਸੀਂ ਆ ਕੇ ਆਪ ਖੁਦ ਸਮਝੌਤਾ ਕਰੋ।
ਠੀਕ ਹੈ। ਹਾਂ, ਨਵੇੜਾ ਕਰੋ ਇਹਦਾ।
ਹਾਂ ਹਾਂ, ਇਸ ਚੀਜ਼ ਵਾਸਤੇ ਆ।
ਠੀਕ ਹੈ ਜੀ।
ਤੇ ਬਾਕੀ ਬਾਹਰੋਂ ਬੰਦਾ ਆਉਂਦਾ, ਕੁੱਤਾ ਬਿੱਲਾ ਆਉਂਦਾ ਤਾਂ ਬੜੇ ਰੌਲਾ ਪਾਉਂਦੇ ਆ, ਦੱਸ ਦਿੰਦੇ ਆ, ਕੁੱਤੇ ਵਾਂਗੂ ਹੀ ਕੰਮ ਕਰਦੇ ਹਨ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਇਹ ਫਿਰ ਤਾੜ ਦਿੰਦੇ ਇਹਨਾਂ ਨੂੰ ਕਿ ਇਹ ਖੁੱਲੇ ਹੀ ਰਹਿੰਦੇ ਆ?
ਇਹ ਦਿਨੇ ਦਿਨੇ ਤਾਂ ਐਂ ਫਿਰਦੇ ਰਹਿੰਦੇ ਆ ਸਾਰੇ, ਰਾਤ ਨੂੰ ਫਿਰ ਕੁਝ ਬਾਹਰਲੇ ਬਿੱਲਿਆਂ ਨੇ ਪਿਛਲੇ ਦਿਨਾਂ ਦੇ ਵਿੱਚ ਕੋਈ ਨੁਕਸਾਨ ਕਰਤਾ, ਫਿਰ ਰਾਤ ਰਾਤ ਨੂੰ ਇਹਨਾਂ ਨੂੰ ਤਾੜ ਦਿੰਨੇ ਆ।
ਹਾਂਜੀ,
ਸੁਬਾਹ ਫਿਰ ਇਹ ਸੁਬਾਹ ਸਾਰੇ ਬਿਲਕੁਲ ਆਜ਼ਾਦ ਆ।
ਠੀਕ ਹੈ ਜੀ।
ਆਪਾਂ ਕੈਦ ਵਾਲਾ ਉਹ ਪੰਛੀ ਕੋਈ ਵਾਈਟ ਲੈਫ ਵਾਲਾ ਰੱਖਦੇ ਨਹੀਂ ਗਿਆ ਜਾਂ ਜਿਹੜਾ ਕੈਦ ਕਰਨਾ ਪਵੇ।
ਅੱਛਾ ਜੀ। ਜਿਵੇਂ ਹੁਣ ਕਬੂਤਰ ਇਹ ਜਿਹੜੇ ਇਹ ਤਾਂ ਇੱਥੇ ਬੈਠਦੇ ਰਹਿੰਦੇ ਆ, ਕੋਈ ਦੂਜੇ ਕਬੂਤਰ ਵੀ ਵਿੱਚ ਆ ਕੇ ਰਲਦੇ ਆ ਇਹਨਾਂ ਦੇ ਕਿ ਨਹੀਂ ਰਲਦੇ ਜੀ?
ਹਾਂ ਹਾਂ, ਆ ਜਾਂਦੇ ਆ ਇਹ ਦਿਨੇ ਵਿੱਚ, ਜਿਹੜੇ ਆਪਾਂ ਜਿਹਨੂੰ ਗੋਲੇ ਕਬੂਤਰਾਂ ਨੇ ਆ, ਉਹ ਆ ਜਾਂਦੇ ਆ ਤੇ ਕਈ ਵਾਰੀ ਇਹਨਾਂ ਨੂੰ ਪਰੇਸ਼ਾਨ ਵੀ ਕਰਦੇ ਆ, ਪਰ ਕੱਢ ਦਈਦੇ ਆ, ਫਿਰ ਇਹ ਮੈਕਸ ਹੋ ਜਾਂਦੇ ਆ, ਨਹੀਂ ਤਾਂ ਉਹ ਨੁਕਸਾਨ ਕਰ ਦਿੰਦੇ ਆ, ਕਿਉਂਕਿ ਕਿੰਗ ਬਰੀਡ ਇੱਕ ਬਹੁਤ ਵਧੀਆ ਵੱਡੀਆਂ ਬਰੀਡਾਂ ਚੋਂ ਆ ਜਾਂਦੇ, ਜਿਵੇਂ ਆਪਾਂ ਨੇ ਮਿੰਨੀ ਪਲਾਂਟ ਤੇ ਵੱਡਾ ਪਲਾਂਟ, ਇਹ ਕਿੰਗ ਬਰੀਡ ਵੱਡੀਆਂ ਨਸਲਾਂ ਦੇ ਵਿੱਚੋਂ ਆ ਜਾਂਦੇ ਆ, ਮਹਿੰਗੇ ਹੁੰਦੇ ਆ ਇਹ ਕਾਫੀ।
ਹਾਂਜੀ। ਹਾਂ। ਹੂੰ। ਹਾਂਜੀ, ਵਧੀਆ ਬਰੀਡ। ਹਾਂਜੀ ਹਾਂਜੀ ਹਾਂਜੀ।
ਸਾਡੇ ਬੱਚੇ ਆ ਜੋ ਆ ਕੇ ਜਿਹੜੇ ਮਤਲਬ ਵੀ ਇੱਥੇ ਜਦੋਂ ਆ ਕੇ ਸਕੂਲੋਂ ਸਾਨੂੰ ਪੁੱਛਦੇ ਆ ਵੀ ਮੋਬਾਇਲ, ਅਸੀਂ ਆਨੇ ਤੁਸੀਂ ਪੰਛੀਆਂ ਕੋਲੇ ਚੱਲੋ, ਉਹ ਆ ਕੇ ਫਿਰ ਇਹਨਾਂ ਦੇ ਸਾਰਿਆਂ ਪੰਛੀਆਂ ਦੇ ਵਿੱਚ ਲਾਲਚ ਲੱਗ ਜਾਂਦੇ ਆ, ਕਿਤੇ ਕੋਈ ਦਾਣਾ ਪਾਤਾ, ਕਿਤੇ ਪਾਣੀ ਪਾਤਾ, ਕਿਤੇ ਕੁਛ।
ਹਾਂਜੀ।
ਮੋਬਾਈਲਾਂ ਨਹੀਂ ਸਾਥੋਂ ਮੰਗਦੇ। ਸਾਨੂੰ ਸਭ ਤੋਂ ਵੱਡੀ ਜਿਹੜੀ ਰਾਹਤ ਹੈ ਆਪਦੇ ਬੱਚਿਆਂ ਨੂੰ ਬਚਾਉਣ ਦੀ, ਉਹ ਇਹੀ ਮਿਲੀ।
ਹਾਂਜੀ।
ਇਹ ਸਾਡੇ ਫਿਰ ਇਸ ਚੀਜ਼ ਨਾਲ ਦੋ ਕੰਮਾਂ ਨਾਲੇ ਵਾਤਾਵਰਨ ਸ਼ੁੱਧ ਹੁੰਦਾ, ਆਕਸੀਜਨ ਮਿਲਦਾ।
ਹਾਂਜੀ।
ਕਰੋਨਾ ਤੋਂ ਬਾਅਦ ਹੀ ਆਕਸੀਜਨ ਦਾ ਆਪਾਂ ਨੂੰ ਮਹਿਸੂਸ ਹੋਇਆ ਵੀ ਆਕਸੀਜਨ ਵੀ ਕੁਛ ਹੁੰਦਾ ਹੈ।
ਹਾਂਜੀ।
ਇਹ ਫਿਰ ਦੋਵੇਂ ਸਾਡੇ ਚੀਜ਼ਾਂ ਜਿਹੜੀਆਂ ਸਾਨੂੰ ਸਫਲ ਹੋ ਗਏ, ਬੱਚਿਆਂ ਨੂੰ ਬਚਾਉਣ ਦੇ ਵਿੱਚ ਵੀ ਸਫਲ ਹੋ ਗਏ, ਵਾਤਾਵਰਨ ਨੂੰ ਸਹੀ ਕਰਨ ਦੇ ਵਿੱਚ। ਬਾਕੀ ਆ ਹੁਣ ਸਾਰੇ ਮੌਸਮੀਆਂ, ਕਿੰਨੂ, ਅੰਜੀਰ ਵਗੈਰਾ, ਜਾਮਨਾਂ, ਖੰਜੂਰਾਂ ਲੱਗੀਆਂ ਹੋਈਆਂ, ਅਮਰੂਦ ਲੱਗੇ ਹੋਏ ਆ, ਸਾਰਾ ਕੁਝ ਸਮੇਂ ਸਮੇਂ ਦਾ ਫਲ ਆ, ਜੋ ਬੱਗੂ ਗੋਸ਼ੇ ਲੱਗੇ ਹੋਏ ਆ, ਉਹ ਅਨਾਰ ਲੱਗੇ ਹੋਏ ਆ।
ਹਾਂਜੀ। ਬਿਲਕੁਲ ਜੀ।
ਇਹ ਅਸੀਂ ਆਪਦੇ ਹਿਸਾਬ ਨਾਲ ਮਤਲਬ ਵੀ ਇਹ ਹੁਣ ਆਪਦੇ ਫਲ ਹੀ ਖਾਵਾਂਗੇ। ਇਹ ਲੜਨ ਦੀ ਬਜਾਏ ਲੜਦਿਆਂ ਨੂੰ ਵੀ ਹਟਾਉਂਦੇ ਆ ਇਹ।
ਅੱਛਾ ਜੀ।
ਹਾਂ, ਇਹ ਜੇ ਕਈ ਵਾਰੀ ਇਹ ਸੀਲ ਕੁੱਕੜ ਇਹ ਸਿਰਫ ਲੜਾਈ ਵਾਸਤੇ ਹੁੰਦੇ ਆ।
ਹਾਂਜੀ।
ਇਹ ਜਦੋਂ ਲੜ ਪੈਣ ਫਿਰ ਪਹਿਲਾਂ ਤਾਂ ਕੋਸ਼ਿਸ਼ ਕਰਦੇ ਇਹਨਾਂ ਨੂੰ ਹਟਾਉਣ ਦੀ, ਜਦੋਂ ਫਿਰ ਇਹਨਾਂ ਤੋਂ ਬੇਕਾਬੂ ਹੋ ਜੇ ਫਿਰ ਇਹ ਸਾਡੇ ਕੋਲੇ ਜਾ ਕੇ ਰੌਲਾ ਪਾਉਂਦੇ ਆ ਵੀ ਉਹ ਲੜਾਈ ਚੱਲ ਰਹੀ ਆ ਤੇ ਉਹਨਾਂ ਦਾ ਤੁਸੀਂ ਆ ਕੇ ਆਪ ਖੁਦ ਸਮਝੌਤਾ ਕਰੋ।
ਠੀਕ ਹੈ। ਹਾਂ, ਨਵੇੜਾ ਕਰੋ ਇਹਦਾ।
ਹਾਂ ਹਾਂ, ਇਸ ਚੀਜ਼ ਵਾਸਤੇ ਆ।
ਠੀਕ ਹੈ ਜੀ।